ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੇਣਾ ਤੁਹਾਨੂੰ ਟੂਰ, ਪਤਾ ਕਾਹਦਾ? ਮੇਰਾ ਨਾਂ ਆ ਮਸ਼ਹੂਰ, ਦੇਣਾ ਮੈਂ ਤਾਈਓ ਤੁਹਾਨੂੰ ਪੋਲਟਰੀ ਫਾਰਮ ਦਾ ਟੂਰ। ਚਲੋ ਵੇਖੀਏ ਫੇਰ, ਚਲੋ।
ਅੰਦਰਲਾ ਅੰਦਰੂਨੀ ਪਾਰਟ, ਅੰਦਰੂਨੀ। ਤੇ ਇਹ ਵੇਖ ਲਓ, ਇਹ ਤੇ 5000 ਰੁਪਈਆ ਪਾਇਆ ਵਾ, ਥੋੜਾ ਉੱਤੇ ਆ, ਉਹ ਦੋ ਫਲੋਰ ਇਹਦੇ ਉੱਤੇ ਵੀ ਪਾਇਆ ਆ, ਉੱਤੇ ਵੀ 2500 ਥੋੜਾ ਥੱਲੇ ਵੀ। ਤੇ ਇਹ ਚੂਚੇ ਨਿੱਕੇ ਨਿੱਕੇ ਆ, ਫਿਰ ਵੱਡੇ ਵੀ ਹੋਊਗੇ, ਫਿਰ ਵੇਚਾਂਗੇ ਵੀ। ਤੇ ਇੱਧਰ ਵੇਖ ਲਓ, ਇੱਧਰ ਵੀ ਤੁਹਾਨੂੰ ਮੈਂ ਵਿਖਾਲ ਦਿੰਦਾ ਵਾ। ਆ ਫੀਡ ਦੇ ਬੋਰੇ ਹੁੰਦੇ ਆ, ਇਹ ਖਾਂਦੇ ਆ ਚੂਚੇ। ਵੇਖ ਲਓ ਇੱਕ ਵਾਰੀ, 50 ਕਿਲੋ ਦਾ ਇੱਕ ਬੋਰਾ ਜੇ। ਅੱਗੇ ਹੁੰਦੇ ਸੀ 70 ਕਿਲੋ ਦੇ, ਫੇਰ ਕੀਤੇ 60 ਕਿਲੋ ਦੇ, ਹੁਣ ਕਰਤੇ ਜੀ 50 ਕਿਲੋ ਦੇ ਬੋਰੇ। ਸੌਖੇ ਆ। ਤੁਹਾਡਾ ਵੀਰ ਚੁੱਕ ਲੈਂਦਾ ਹੁੰਦਾ, ਪਰ ਬਾਅਦ ਲੱਕ ਨੂੰ ਚੁੱਕ ਜੀ ਪੈ ਜਾਂਦੀ ਹੁੰਦੀ ਆ। ਤੇ ਇਹ ਆ ਜੋ ਇੱਧਰ ਵਿਖਾਲ ਦਿੰਦੇ ਆ ਤੁਹਾਨੂੰ। ਆਹ ਬੋਰੇ ਆ, ਜਾਲੀਆਂ ਹੁੰਦੀਆਂ, ਭਾਂਡਿਆਂ ਨੂੰ ਲਾਈਦੇ ਹੁੰਦੇ। ਜਦੋਂ ਚੂਚੇ ਵੱਡੇ ਹੋ ਜਾਂਦੇ ਨਾ, ਫਿਰ ਫੀਡ ਬਾਹਰ ਕੱਢਦੇ ਆ, ਫਿਰ ਆਹ ਲਾ ਦਈਦੀ ਆ, ਫਿਰ ਫੀਡ ਨਹੀਂ ਬਾਹਰ ਨਿਕਲਦੀ। ਤੇ ਆਹ ਬੂਰਾ ਹੁੰਦਾ ਵਾ, ਇਹਨਾਂ ਭੱਠੀਆਂ ਬਲਦੀਆਂ ਹੁੰਦੀਆਂ ਵਾ। ਆਹ ਵੇਖੋ ਬੂਰਾ, ਬੂਰਾ ਬੂਰੇ ਰੰਗ ਦਾ ਹੀ ਆ। ਤੇ ਹੋਰ ਇਹਦੇ ਵੀ ਬਥੇਰੇ ਬੋਰ ਪਏ ਆ। ਇਹਨੂੰ ਕਹਿੰਦੇ ਆ ਜਾਲੀਆਂ। ਆਹ ਵੇਖੋ, ਆਹ ਹੁੰਦੀਆਂ ਨੇ ਜਾਲੀਆਂ। ਤੇ ਇਹ ਵੀ ਜਦੋਂ ਹੁੰਦੇ ਨਾ ਚੂਚੇ ਨਿੱਕੇ, ਉਦੋਂ ਤੇ ਖਿਲਾਰਦੇ ਨਹੀਂ ਉਹ ਫੀਡ ਭਾਂਡਿਆਂ ਚੋਂ, ਤੇ ਜਦੋਂ ਹੋ ਜਾਂਦੇ ਵੱਡੇ, ਉਹ ਫਿਰ ਖਿਲਾਰਨ ਲੱਗ ਪੈਂਦੇ ਆ। ਫਿਰ ਆਹ ਫੀਡ ਜਾਲੀਆਂ ਲਾ ਦਈਦੀਆਂ ਵਾ, ਫਿਰ ਉਹ ਖਿਲਾਰਦੇ ਨਹੀਂ ਆ। ਤੇ ਇਹਨੂੰ ਕਹਿੰਦੇ ਗਾਇਸ ਬੂਰਾ, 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 ਬੂਰਾ। ਬੂਰਾ ਹੈਗਾ ਭੂਰੇ ਰੰਗ ਦਾ, ਬੂਰੇ ਰੰਗ ਦਾ ਹੀ ਆ ਬੂਰਾ। ਆਹ ਵੇਖੋ, ਇਹਨਾਂ ਭੱਠੀਆਂ ਬਲਦੀਆਂ ਨੇ, ਮਿੱਟੀ ਵਰਗਾ ਲੱਗਦਾ ਵਾ, ਪਰ ਹੈਗਾ ਬੂਰਾ ਇਹ। ਚਲੋ ਇਹਨੂੰ ਮਾਰੋ ਗੋਲੀ। ਤੇ ਆਹ ਹੁੰਦੇ ਨੇ ਭਾਂਡੇ, ਇਹ ਢੱਕਣ ਭਾਂਡਿਆਂ ਦੇ। ਤੇ ਆਹ ਹੁੰਦੀ ਆ ਤਰਪਾਲ, ਇਹ ਤਾਂ ਤੁਹਾਨੂੰ ਆਮ ਹੀ ਪਤਾ ਹੁੰਦੀ। ਆਹ ਹੁੰਦੀ ਆ ਪੇਟੀ, ਤੇ ਇਹਦੇ ਵਿੱਚ ਰੱਖੀਆਂ ਸੀ ਤਰਪਾਲਾਂ ਤਰਪੂਲਾਂ, ਬਾਅਦ ਵਿਖਾ ਲਾਂਗੇ ਤੁਹਾਨੂੰ ਮੈਂ ਖੋਲ ਕੇ। ਗਾਇਸ, ਪਹੁੰਚੇ ਜੀ ਟੰਗ ਲਈਏ, ਐਵੇਂ ਗੰਦੇ ਗੁੰਦੇ ਹੋ ਜੂਗੇ। ਇਹ ਟੰਗ ਲਏ। ਆਇਓ ਇੱਧਰ, ਤੁਹਾਨੂੰ ਮੈਂ ਇੱਕ ਚੀਜ਼ ਵਿਖਾਉਣਾ ਵਾ। ਆਇਆ ਮੇਰਾ ਸਿੰਘਾਸਨ, ਸਿੰਘਾਸਨ ਰਾਜਾ ਮਹਾਰਾਜਾ ਆ। ਛੋਟੂ ਆਂਟੀ ਸਿੰਘਾਸਨ ਆ। ਤੂੰ ਜਾ, ਤੂੰ ਇੱਧਰ ਕੀ ਕਰਦਾ? ਆਇਓ, ਤੁਹਾਨੂੰ ਮੈਂ ਵਿਖਾਉਣਾ ਚੀਜ਼, ਸਾਰੇ ਘੁਮਾਉਣਾ। ਆਹ ਹੁੰਦਾ ਪਾਣੀ ਦੇ ਭਾਂਡੇ, ਇਹ ਕਨੈਕਟ ਹੁੰਦੇ ਪੈਪ ਨਾਲ, ਵੇਖ ਲਓ ਭਾਵੇਂ। ਇਹਨਾਂ 'ਚ ਪੈਂਦੀ ਦਵਾਈ ਦਵੂਈ, ਤੇ ਕੋਈ ਭੁੱਲ ਕੇ ਪੀ ਲੈ। ਲੈ ਕੈਮਰਾਮੈਨ, ਤੂੰ ਪੀ ਲੈ ਪਾਣੀ। ਕੈਮਰਾਮੈਨ ਬੋਲ ਲੈ ਕੁੱਖ। ਕੈਮਰਾਮੈਨ ਗੁੰਗਾ ਹੋ ਗਿਆ ਵਾ। ਪਾਣੀ ਪੀਣਾ?
ਮੈਂ ਸੈੱਟ ਕਰਨ ਡਿਆ ਇੱਥੋਂ ਕੁਆਲਿਟੀ ਜੀ।
ਕੈਮਰਾਮੈਨ, ਪਾਣੀ ਪੀਣਾ ਵਾ?
ਨੋ, ਨੋ, ਨੋ।
ਨੋ, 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 ਪੀਣਾ ਵਾ? ਓਕੇ, ਓਕੇ।
ਆ ਨਹੀਂ ਪੀਣਾ ਆ।
ਆਹ ਹੁੰਦੀ ਆ ਫੀਡ, ਜਿਹੜੀ ਮੈਂ ਬੋਰਿਆਂ 'ਚ ਬੰਦ ਨਹੀਂ ਵਿਖਾਲੀ। ਆ ਭਰੀ ਹੁੰਦੀ ਜੀ, ਏਦਾਂ ਦੀ ਹੁੰਦੀ ਜੀ ਫੀਡ। ਆ ਖਾ ਲਾ।
ਓ ਜਾ, ਓ ਜਾ।
ਤੇ ਹੋਰ ਵਿਖਾ ਦਿੰਦਾ ਵਾ। इसको कहते हैं पखा, हिंदी में बोले तो फैन, ਅੰਗਰੇਜ਼ੀ में बोले तो ਪੰਖਾੜੀ। ਤੇ ਇਹ ਹੁੰਦਾ ਆ ਪੰਖਾ ਜੋ ਕਿ ਹਾਲੇ ਬੰਦ ਵਾ, ਬਾਅਦ ਚਲਾਵਾਂਗੇ ਆਪਾਂ, ਕੋਈ ਨਹੀਂ। ਇਹ ਤੇ ਕਿਸੇ ਦੀ ਵੀ ਉਂਗਲ ਆਣ ਕੇ ਵੱਢੀ ਜਾ ਸਕਦੀ ਆ ਸਿਵਾਏ ਮੇਰੇ, ਕਿਉਂਕਿ ਮੈਂ ਇਹਨੂੰ ਰੋਕ ਲੈਂਦਾ ਪੱਖੇ ਨੂੰ। ਵਾਹ, ਕਿਆ ਟੈਲੈਂਟ ਹੈ!
ਸ਼ਕਤੀਮਾਨ ਜਿਹਾ।
ਤਾਲੀਆਂ ਵਜਾਓ, ਤਾਲੀਆਂ। ਕੈਮਰਾਮੈਨ, ਤਾਲੀਆਂ ਵਜਾ ਦੇ। ਯਾਰ, ਤੇ ਕੋਈ ਵੱਜਣੀਆਂ ਨਹੀਂ। ਭਾਂਡੇ ਭੁੰਡੇ ਨੇ ਜੇ ਮੈਨੂੰ ਸਲਿੱਕ ਲਾ ਦੇ ਤੂੰ ਤਾਂ। ਇੱਧਰ ਆਓ, ਤੁਹਾਨੂੰ ਮੈਂ ਇੱਕ ਚੀਜ਼ ਵਿਖਾਉਂਦਾ ਵਾਂ। ਆਹ ਮਰੇ ਚੂਚੇ ਨੇ, ਇਹਨਾਂ ਤੇ ਫੇਫੜੇ ਫੂਫੜੇ ਬਾਦਾ ਡਾਕਟਰ ਆਣ ਕੇ ਪਾੜਦੇ ਹੁੰਦੇ ਆ। ਆਪਾਂ ਪਾੜ ਦਿੰਦੇ ਆ ਅੱਜ। ਆਹ ਹੁੰਦੀ ਆ ਭੱਠੀ, ਜਿਹੜਾ ਮੈਂ ਬੂਰਾ ਵਿਖਾ ਲਿਆ ਸੀ ਨਾ, ਉਹ ਉਧਰ ਕਰੋ, ਉਹ ਖਾ ਬੂਰਾ ਵਿਖਾ ਲਿਆ ਸੀ ਨਾ ਜਿਹੜਾ, ਉਹ ਇਹ 'ਚ ਪੈਂਦਾ ਤੇ ਬਲਦੀ ਆ। ਤੇ ਇੱਥੇ ਜਦੋਂ ਸਰਦੀ ਹੁੰਦੀ ਨਾ, ਉਦੋਂ ਇੱਥੇ ਗਰਮੀ ਦਾ ਮਾਹੌਲ ਹੁੰਦਾ ਵਾ। ਉਦੋਂ ਭਾਵੇਂ ਅੱਧੀ ਆਬਾਦੀ ਕਮੀਜ਼ ਪਾ ਕੇ ਚੱਲ ਜਾਓ। ਬਾਹੁਬਲੀ ਆਈ ਜੀਤ ਕੀ ਘੜੀ। ਡੋਲਾ ਵੇਖ ਕੇ ਆ, ਕੋਈ ਮੇਰੇ ਨਾਲ ਲੜਨ ਦੀ ਕੋਸ਼ਿਸ਼ ਨਾ ਕਰਿਓ। ਡੋਲਾ ਵੇਖਿਆ ਆ? ਇਹਨੂੰ ਪੁੱਛ ਲਓ ਕੈਮਰਾਮੈਨ ਨੂੰ, ਕਿੱਦਾਂ ਕੁੱਟ ਖਾਂਦਾ ਏ ਮੇਰੇ ਕੋਲ। ਆਇਓ, ਮੈਂ ਤੁਹਾਨੂੰ, ਆਇਓ, ਮੈਂ ਅੱਗੇ ਅੱਗੇ ਚੱਲਦਾ, ਮੈਂ ਗਾਣਾ ਵੀ ਲਾ ਲੈਂਦਾ ਵਾਂ। ਗਾਣਾ ਲੱਗ ਗਿਆ, ਤੁਸੀਂ ਆਇਓ ਮਗਰ। ਇਹ ਵੀ ਭਾਂਡੇ ਭੁੰਡੇ ਹੀ ਆ ਸਭ ਕੁਝ। ਉਹ ਟੱਬ ਜੇ, ਇਹ ਪਾਣੀ ਜਿਹੜਾ ਉੱਤੋਂ ਚੋਇਆ ਨਾ, ਉਹ ਵਿੱਚ ਭਰਿਆ ਵਾ ਪਾਣੀ। ਵਿਖਾ ਲਓ ਕਿੰਨਾ ਗੰਦਾ ਪਾਣੀ।
ਵਿੱਚ ਵਾੜ।
ਪੀਣਾ ਜੋਤ? ਆਹ ਵੇਖ ਲਓ, ਆਹ ਟੱਬ ਦਾ ਹਾਲ ਜੀ। ਆਹ ਵੇਖੋ। ਚਲੋ ਮੈਂ ਤੇ ਗਲੀ ਆਪਾਂ ਇੱਧਰ ਵੇਖੀਏ ਯਾਰ, ਤੁਹਾਨੂੰ ਘੁਮਾਉਣ ਡੇ ਆਪਾਂ ਯਾਰ। ਚਲੋ ਹੁਣ ਆਪਾਂ ਉੱਤੇ ਚੱਲਦੇ ਆ, ਸੈਕੰਡ ਫਲੋਰ। ਚਲੋ ਚੱਲੀਏ। ਹੈਲੋ ਗਾਇਸ, ਆ ਕੈਮਰਾਮੈਨ ਵੀ ਆਪਾਂ ਹੁਣ ਸੱਦ ਲਿਆ ਆਪਣੇ ਨਾਲ। ਕੈਮਰਾਮੈਨ ਕੌਣ ਆ? ਮੇਰਾ ਵੱਡਾ ਭਰਾ। ਹਾਈਟ 'ਚ ਲੈ ਕੇ ਵੇਖ ਕੇ ਲੱਗਦਾ ਨਹੀਂ ਆ ਤੁਹਾਨੂੰ ਕਿ ਇਹ ਵੱਡਾ ਭਰਾ ਹੋਊਗਾ।
ਉਮਰ 'ਚ ਮੈਂ ਵੱਡਾ ਆ, ਇੱਕ ਮਿੰਟ।
ਇਹ ਇੱਕ ਮਿੰਟ ਵੱਡਾ ਜੇ ਵੇਖ ਲਓ, ਉੱਦਾਂ ਅਸੀਂ ਜੁੜਵੇ ਆ ਤੇ ਉੱਦਾਂ ਇੱਕ ਮਿੰਟ ਵੱਡਾ ਏ ਮੇਰੇ ਤੋਂ। ਤੇ ਆਹ ਖੋਲਦਾ, ਮੈਂ ਖੋਲਦਾ ਤੁਹਾਨੂੰ। ਚੱਲ ਆਪਣੇ ਕੈਮਰਾਮੈਨ ਆਪਣੀ ਡਿਊਟੀ ਤੇ ਚੱਲ। ਨਹੀਂ, ਕੈਮਰਾਮੈਨ ਕੀ ਕਰੂਗਾ ਯਾਰ ਕਿ ਮੈਂ ਡਿਊਟੀ ਕਰਦਾ ਵਾਂ। ਕੈਮਰਾਮੈਨ ਕੀ ਕਰੂ?
ਤੇਰੇ ਕੋਲ ਪਰਫੈਕਟ ਨਹੀਂ ਹੋਣੀ ਮੇਰੇ ਵਰਗੀ ਜਿੰਨੀ ਆ।
ਨਹੀਂ, ਕੈਮਰਾਮੈਨ ਕੀ ਬੋਲੂਗਾ ਤੇ ਡਿਊਟੀ ਮੈਂ ਕਰੂੰਗਾ। ਕੈਮਰਾਮੈਨ, ਬੂਥੀ ਤਾਂ ਚੁੱਕ।
ਲੱਤ ਤੇ ਸੱਟ ਲੱਗੀ ਆ।
ਲੱਤ ਤੇ ਸੱਟ ਵੱਜ ਗਈ। ਚਲੋ ਚਲੇ ਹਮ ਕਹੀਂ, ਚਲੇ ਹਮ ਪਾਰੋ ਹਮ ਜਾ ਰਹੇ ਹੈਂ। ਇਹ ਮੇਰੀ ਪਾਰੋ ਕੱਟੀ ਆ, ਉਹ ਮੈਂ ਕੱਟਾ ਕੱਟੀ ਵੀ ਵਿਖਾ ਲਿਆ ਸੀ ਤੁਹਾਨੂੰ, ਤੁਸੀਂ ਵੇਖਿਆ ਨਹੀਂ ਲੱਗਦਾ ਮੇਰਾ ਵਲੋਗ। ਉਹ ਜਿਨ੍ਹਾਂ ਨੇ ਨਹੀਂ ਵੇਖਿਆ, ਜਾ ਕੇ ਮੇਰੇ ਚੈਨਲ ਤੋਂ ਸਬਸਕ੍ਰਾਈਬ ਕਰੋ ਪਹਿਲਾਂ, ਫਿਰ ਵਲੋਗ ਵੇਖੋ। ਚੰਗਾ, ਚੱਲ ਆਇਆ ਆਪਾਂ ਉੱਤੇ ਚੱਲੀਏ।
ਯਾਰ ਆਇਓ, ਆ ਜਾਓ ਹੁਣ ਇੱਥੇ ਨੂੰ ਤਾਰਾ ਵੱਜਣ ਦੇ। ਆਹ ਹੁੰਦਾ ਛਾਨਣਾ, ਇੱਥੇ ਵੀ ਤੋਲ ਲਈਦਾ ਹੁੰਦਾ ਵਾ। ਤੇ ਆਹ ਭਾਂਡੇ ਹੁੰਦੇ ਆ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਵਾ। ਹੋਰ ਉੱਤੇ ਕੀ ਵੇਖਣਾ ਵਾ? ਇਹ ਉਹ ਟੱਬ ਹੁੰਦਾ ਵਾ ਇੱਕ, ਉਹ ਟੱਬ ਹੁੰਦਾ ਇੱਕ, ਆ ਪੰਪ ਹੁੰਦਾ ਵਾ ਸਪਰੇਅ ਵਾਲਾ, ਆ ਸਪਰੇਇੰਗ ਪੰਪ, ਸਪਰੇਅ ਪੀਣ ਵਾਲੇ ਲਈ ਆ ਬਹੁਤ ਵਾਧੂ ਆ। ਉਹਨਾਂ ਦੇ ਮੈਂ ਮੂੰਹ 'ਚ ਲਾ ਦੂੰਗਾ ਪੰਪ ਤੇ ਮੈਂ ਸਪਰੇਅ ਮਾਰ ਦੂੰਗਾ, ਪੀ ਲਿਓ ਸਪਰੇਅ। ਇਹ ਵੀ ਉਹੀ ਜਿਹਾ ਸੇਮ ਆ, ਇਹ 'ਚ ਕੋਈ ਡਿਫਰੈਂਸ ਨਹੀਂ ਆ।
ਕੀ ਭਾਈ ਬਣਾਉਂਦੇ ਆ?
ਓਕੇ।